ਸ਼ੰਭੂ ਬੈਰੀਅਰ ਦੇ ਨਾਲ ਲੱਗਦੇ ਪਿੰਡ ਸੰਜਰਪੁਰ, ਡਾਰੀਆਂ, ਮਹਿਮਦਪੁਰ, ਰਾਜਗੜ੍ਹ, ਰਾਮਨਗਰ ਸੈਣੀਆਂ, ਬਪਰੌਰ, ਗਦਾਪੁਰ ਆਦਿ ਸਰਪੰਚਾਂ ਦੇ ਵਫਦ ਵੱਲੋਂ ਅੱਜ ਪੀਆਰਟੀਸੀ ਦੇ ਵਾਈਸ ਚੇਅਰਮੈਨ ਬਲਵਿੰਦਰ ਸਿੰਘ ਝਾੜਵਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਸ਼ੰਭੂ ਬੈਰੀਅਰ ਉੱਤੇ ਕੋਈ ਵੀ ਮਨਜ਼ੂਰਸ਼ੁਦਾ ਸਰਕਾਰੀ ਬੱਸ ਸਟਾਪ ਨਹੀਂ ਹੈ, ਜਿਸ ਕਰਕੇ ਪਿੰਡਾਂ ਦੇ ਵਸਨੀਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਫਦ ਦੇ ਆਗੂ ਸਰਪੰਚ ਦਰਸ਼ਨ ਸਿੰਘ, ਕੁਲਦੀਪ ਕੌਰ ਸਰਪੰਚ, ਗੁਰਪ੍ਰੀਤ ਸਿੰਘ ਸਰਪੰਚ, ਕੁਲਵਿੰਦਰ ਸਿੰਘ ਸਰਪੰਚ ਨੇ ਕਿਹਾ ਕਿ ਸ਼ੰਭੂ ਬੈਰੀਅਰ ਟੀ ਪੁਆਇੰਟ NH 44 ਅਤੇ NH 205A ਤੇ ਸਥਿਤ ਹੈ, ਜਿੱਥੇ ਇੱਕ ਪਾਸੇ ਚੰਡੀਗੜ੍ਹ ਮੋਹਾਲੀ ਤੋਂ ਟ੍ਰੈਫਿਕ ਵਾਇਆ ਬਨੂੜ ਤੇਪਲਾ ਰਾਹੀਂ ਬਨੂੜ ਸ਼ੰਭੂ ਬੈਰੀਅਰ ਤੋਂ ਗੁਜ਼ਰਦੀ ਹੈ ਅਤੇ ਅੰਬਾਲਾ, ਹਰਿਆਣਾ, ਦਿੱਲੀ ਨੂੰ ਜਾਂਦੀ ਹੈ। ਦੂਜੇ ਪਾਸੇ ਦਿੱਲੀ ਤੋਂ ਟ੍ਰੈਫਿਕ NH 44 ਰਾਹੀਂ ਸ਼ੰਭੂ ਬੈਰੀਅਰ ਤੋਂ ਗੁਜ਼ਰਦੀ ਹੋਈ ਅੰਮ੍ਰਿਤਸਰ, ਜੰਮੂ ਕਸ਼ਮੀਰ ਵੱਲ ਜਾਂਦੀ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਕਰੋਨਾ ਕਾਲ ਦੌਰਾਨ ਜਦੋਂ ਇੰਟਰਸਟੇਟ ਬੱਸਾਂ ਬੰਦ ਸਨ ਤਾਂ ਪੰਜਾਬ ਦੀਆਂ ਸਾਰੀਆਂ ਬੱਸਾਂ ਸ਼ੰਭੂ ਬੈਰੀਅਰ ਉੱਤੇ ਯਾਤਰੀਆਂ ਨੂੰ ਉਤਾਰਦੀਆਂ ਅਤੇ ਚੜ੍ਹਾਉਂਦੀਆਂ ਸਨ ਅਤੇ ਵਾਪਿਸ ਪੰਜਾਬ ਪਰਤਦੀਆਂ ਸਨ। ਇਸੇ ਤਰ੍ਹਾਂ ਹਰਿਆਣਾ ਦੀਆਂ ਸਾਰੀਆਂ ਬੱਸਾਂ ਕਰੋਨਾ ਕਾਲ ਦੌਰਾਨ ਆਪਣੇ ਯਾਤਰੀਆਂ ਨੂੰ ਸ਼ੰਭੂ ਬੈਰੀਅਰ ਉੱਤੇ ਉਤਾਰ ਕੇ, ਚੜ੍ਹਾ ਕੇ ਹਰਿਆਣਾ ਨੂੰ ਪਰਤਦੀਆਂ ਸਨ। ਸ਼ੰਭੂ ਬੈਰੀਅਰ ਉੱਤੇ ਸਰਕਾਰੀ ਬੱਸ ਸਟਾਪ ਬਣਨ ਨਾਲ ਆਲੇ ਦੁਆਲੇ ਦੇ ਵਸਨੀਕਾਂ ਦੇ ਨਾਲ ਨਾਲ ਬਨੂੜ ਤੇਪਲਾ ਸੜਕ ਦੇ ਨਾਲ ਲੱਗਦੇ ਪਿੰਡਾਂ ਦੇ ਵਸਨੀਕਾਂ ਨੂੰ ਬਹੁਤ ਲਾਭ ਪਹੁੰਚੇਗਾ। ਇਸ ਸੰਬੰਧੀ ਵਫਦ ਨੂੰ ਬਲਵਿੰਦਰ ਸਿੰਘ ਝਾੜਵਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦ ਇਲਾਕੇ ਦੀਆਂ ਮੰਗਾਂ ਨੂੰ ਪ੍ਰਵਾਨ ਕੀਤਾ ਜਾਵੇਗਾ ਤੇ ਮਨਜ਼ੂਰਸ਼ੁਦਾ ਬੱਸ ਸਟਾਪ ਇੱਥੇ ਬਣਵਾਇਆ ਜਾਵੇਗਾ। ਬਨੂੜ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਵਿੰਦਰ ਸਿੰਘ ਝਾੜੂਆਂ, ਵਾਈਸ ਚੇਅਰਮੈਨ PRTC Punjab. ਮੇਰੇ ਕੋਲ ਅੱਜ ਰਾਮਨਗਰ ਸੈਣੀਆਂ ਤੋਂ ਬਲਦੇਵ ਹੋਣੀ, ਬਲਕਾਰ ਸਿੰਘ ਜੀ ਹੋਣੀ ਤੇ ਗੁਰਪਾਲ ਸਿੰਘ ਹੋਣੀ, ਸਾਰੇ ਹੀ, ਬਾਈ ਬਿੱਟੂ ਤੇ ਲਖਵੀਰ ਸਿੰਘ ਹੋਣੀ, ਸਾਰੇ ਹੀ ਇੱਕ ਮੰਗ ਪੱਤਰ ਲੈ ਕੇ ਆਏ ਨੇ। ਉਹਦੇ 'ਚ ਮੰਗ ਪੱਤਰ ਦੇ ਵਿੱਚ ਦੋ ਡਿਮਾਂਡਸ ਨੇ ਇਹਨਾਂ ਦੀਆਂ, ਦੋ ਡਿਮਾਂਡਾਂ ਨੇ। ਇੱਕ ਤਾਂ ਜਿਹੜਾ ਮੇਨ ਰੋਡ ਹੈ, ਸਿੱਧਾ ਰਾਜਪੁਰੇ ਤੋਂ ਪਿੱਛੇ ਲੁਧਿਆਣੇ ਤੋਂ ਲੈ ਕੇ ਸਿੱਧਾ ਦਿੱਲੀ ਤੱਕ ਜਿਹੜਾ ਰੋਡ ਜਾਂਦਾ, ਇਸ ਦੇ ਉੱਪਰ ਇਹਨਾਂ ਦਾ ਪਿੰਡ ਪੈਂਦਾ ਹੈ ਰਾਮਨਗਰ ਸੈਣੀਆਂ, ਥੋੜਾ ਜਿਹਾ ਪਿੱਛੇ ਹਟ ਕੇ ਆ। ਜਿਹੜਾ ਉੱਪਰ ਇੱਥੇ ਰੋਡ ਪੈਂਦਾ ਉਹ ਮਹਿਮਦਪੁਰ ਹੈ। ਇਹਨਾਂ ਦੀ ਡਿਮਾਂਡ ਹੈ ਵੀ ਮਹਿਮਦਪੁਰ ਜਿਹੜਾ ਉਹ ਇੱਕ ਬੱਸ ਸਟਾਪ ਹੋਣਾ ਚਾਹੀਦਾ। ਜਿਹੜੀ ਬੱਸ ਪਿੱਛੋਂ ਆ ਰਹੀ ਹੈ, ਉਹ ਜੇ ਕਿਸੇ ਬੰਦੇ ਨੇ ਇੱਥੇ ਟੋਲ ਟੈਕਸ ਤੇ ਉਤਰਨਾ ਵੀ ਹੁੰਦਾ ਤਾਂ ਉਹਦੇ ਤੋਂ ਕਿਰਾਇਆ ਜਿਹੜਾ ਅੰਬਾਲੇ ਦਾ ਵਸੂਲਿਆ ਜਾਂਦਾ ਹੈ। ਇਹ ਇੱਕ ਗਲਤ ਗੱਲ ਹੈ। ਜੇ ਕੋਈ ਬੱਸ ਦਿੱਲੀ ਤੋਂ ਆ ਰਹੀ ਹੈ, ਉਸ ਨੇ ਟੋਲ ਤੇ ਉਤਰਨਾ, ਉਸ ਦਾ ਕਿਰਾਇਆ ਜਿਹੜਾ ਰਾਜਪੁਰੇ ਦਾ ਲੱਗਦਾ ਹੈ। ਇਸ ਕਰਕੇ ਇਹਨਾਂ ਦੀ ਡਿਮਾਂਡ ਹੈ ਵੀ ਸਹੀ ਹੈ, ਬਿਲਕੁਲ ਹੋਣੀ ਵੀ ਚਾਹੀਦੀ ਹੈ। ਇਹ ਜਿਹੜਾ ਬਾਰਡਰ ਹੈ ਸਾਡਾ, ਬਿਲਕੁਲ ਹਰਿਆਣੇ ਪੰਜਾਬ ਦਾ ਬਾਰਡਰ ਹੈ। ਇਹ ਕਹਿੰਦੇ ਆ ਵੀ ਉੱਥੇ ਇੱਕ ਬੱਸ ਸਟਾਪ ਹੋਣਾ ਚਾਹੀਦਾ ਹੈ ਤੇ ਹੋਣਾ ਵੀ ਜ਼ਰੂਰੀ ਚਾਹੀਦਾ ਹੈ। ਜਦੋਂ ਕਰੋਨਾ ਵੇਲੇ ਵੀ ਸਾਰੇ ਪਾਸੇ ਆਣਾ ਜਾਣਾ ਬੰਦ ਹੋ ਗਿਆ ਸੀ, ਕਰੋਨਾ ਦੇ ਵਿੱਚ, ਕਰੋਨਾ ਕਾਲ 'ਚ ਸਾਰੀ ਆਵਾਜਾਈ ਵੀ ਬੰਦ ਹੋ ਗਈ ਸੀ। ਇੱਥੇ ਆ ਕੇ ਜਿਹੜੀ ਪੰਜਾਬ ਦੀ ਕੋਈ ਸਵਾਰੀ ਆਂਦੀ ਸੀ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਪਿੱਛੋਂ ਵੀ, ਉਹ ਇੱਥੇ ਆ ਕੇ ਹਰਿਆਣੇ ਦੀ ਬੱਸਾਂ ਤੇ ਚੜ੍ਹਦੀ ਸੀ ਕਿ ਪੰਜਾਬ ਦੀ ਬੱਸ ਅੱਗੇ ਨਹੀਂ ਜਾ ਸਕਦੀ ਸੀ। ਉਸ ਟਾਈਮ ਇਹਨਾਂ ਦੇ ਪਿੰਡ ਨੂੰ ਮਹਿਮਦਪੁਰ ਜਿੱਥੇ ਇਹ ਚਾਹੁੰਦੇ ਆ, ਉੱਥੇ ਬੱਸ ਅੱਡਾ ਇੱਕ ਆਰਜੀ ਤੌਰ ਤੇ ਵਰਤਿਆ ਗਿਆ ਸੀਗਾ। ਪਰ ਕਰੋਨਾ ਕਾਲ ਦੇ ਵਿੱਚ ਉਸ ਤੋਂ ਬਾਅਦ ਜਿਹੜਾ ਮਾਹੌਲ ਆ ਉਹ ਠੀਕ ਹੋ ਗਿਆ, ਫਿਰ ਉਹ ਬੱਸ ਅੱਡਾ ਰਿਹਾ ਨਹੀਂ। ਇਸ ਕਰਕੇ ਇਹਨਾਂ ਦੀ ਡਿਮਾਂਡ ਜਾਇਜ਼ ਹੈ, ਬਿਲਕੁਲ ਮੈਂ ਮੰਨਦਾ, ਤੇ ਮੈਂ ਇਹ ਡਿਮਾਂਡ PRTC ਚੋਂ, ਆਪਣੇ ਮਹਿਕਮੇ ਤੋਂ ਇਹਨਾਂ ਦੀ ਮਨਜ਼ੂਰ ਵੀ ਕਰਾਊਂਗਾ ਤੇ ਵੀ ਇੱਥੇ ਬੱਸ ਅੱਡਾ ਮਨਜ਼ੂਰ ਹੋਣਾ ਚਾਹੀਦਾ ਤੇ ਜਿਹਨੇ ਇੱਥੇ ਉਤਰਨਾ ਵੀ ਹੁੰਦਾ ਹੈ ਵੀ ਉਸ ਤੋਂ ਕਿਰਾਇਆ ਜਿਹੜਾ ਫਾਲਤੂ ਨਾ ਵਸੂਲਿਆ ਜਾਵੇ। ਇਹਨਾਂ ਦੀ ਇਹ ਜਾਇਜ਼ ਮੰਗ ਹੈ, ਮੈਂ ਇਹਨੂੰ ਪੂਰਜ਼ੋਰ ਕੋਸ਼ਿਸ਼ ਕਰੂੰਗਾ ਵੀ ਇਹਨੂੰ ਆਪਾਂ ਪੂਰੀ ਕਰਾਈਏ। ਦੂਜੀ ਜਿਹੜੀ ਇਹਨਾਂ ਦੀ ਡਿਮਾਂਡ ਹੈ ਵੀ ਇੱਕ ਜਿਵੇਂ ਪਟਿਆਲੇ ਤੋਂ ਬੱਸ ਚੱਲੇ ਵਾਇਆ ਘਨੌਰ ਹੋ ਕੇ, ਚਾਹੇ ਘਨੌਰ ਤੋਂ ਚੱਲੇ, ਉਹ ਇਹ ਜਿਹੜਾ ਰੋਡ ਹੈ ਜਿਹਨੂੰ ਅਸੀਂ ਤੇਪਲਾ ਰੋਡ ਕਹਿੰਦੇ ਆ, ਬਾਸਮਾ ਤੇਪਲਾ, ਇਸ ਤੇ ਕਈ ਪਿੰਡ ਪੈਂਦੇ ਆ। ਪਿੱਛੇ ਦਾ ਹੈ ਹੀ ਆ ਘਨੌਰ ਤੋਂ ਸ਼ੰਭੂ ਤੱਕ, ਜਿਵੇਂ ਮਰਦਾਂਪੁਰ, ਧੰਧਾਰਸੀ, ਪਿੱਪਲ ਮਕੌਲੀ, ਇਹ ਸਾਰੇ ਪਿੰਡ ਹੋ ਗਏ। ਇਸ ਤੋਂ ਬਾਅਦ ਵੀ ਬੱਸ ਇਹ ਆਪਣਾ ਤੇਪਲਾ ਰੋਡ ਤੇ ਪੈ ਕੇ ਸਿੱਧੀ ਬਨੂੜ ਨਿਕਲ ਜਾਂਦੀ ਹੈ ਤੇ ਉਸ ਤੇ ਕਈ ਪਿੰਡ ਪੈਂਦੇ ਆ। ਜਿਵੇਂ ਪਹਿਲਾਂ ਤਾਂ ਜਿੱਥੇ ਆਪਣੀ ਡਿਮਾਂਡ ਹੈ ਮਹਿਮਦਪੁਰ ਪਿੰਡੇ ਪੈਂਦਾ, ਬਿਲਕੁਲ ਮੇਨ ਰੋਡ ਦੇ ਉੱਪਰ, ਦਿੱਲੀ ਹਾਈਵੇ ਦੇ ਉੱਪਰ। ਉਸ ਤੋਂ ਅਗਲਾ ਜਿਵੇਂ ਮਹਿਮਦਪੁਰ ਤੋਂ ਆਪਣਾ ਰਾਮਨਗਰ ਸੈਣੀਆਂ ਹੋ ਗਿਆ, ਬਾਸਮਾ, ਤੇਪਲਾ, ਗੁਰਨਾ ਖੇੜੀ ਤੱਕ, ਅੱਗੇ ਬਨੂੜ ਤੱਕ ਸਿੱਧੀ ਬੱਸ ਜਾ ਸਕਦੀ ਹੈ। ਜੇਕਰ ਇਹ ਬੱਸ ਲੱਗ ਜਾਂਦੀ ਹੈ, ਇਹਨਾਂ ਦੇ ਕਹਿਣ ਮੁਤਾਬਕ ਜਿਹੜੇ ਲੋਕ ਜਿਨ੍ਹਾਂ ਨੇ ਕਿਸੇ ਨੇ ਸਵੇਰੇ PGI ਜਾਣਾ ਜਾਂ ਕਿਸੇ ਹੋਰ ਹਸਪੀਟਲ ਜਾਣਾ, ਕਿਸੇ ਨੇ ਤਹਿਸੀਲ ਜਾਣਾ, ਕਿਸੇ ਨੇ ਹੋਰ ਕੰਮ ਜਾਣਾ, ਉਹਨਾਂ ਨੂੰ ਵੱਡਾ ਫਾਇਦਾ ਹੋਊਗਾ। ਤੇ ਇਹ ਜਿਹੜੀ ਇਹਨਾਂ ਦੀ ਡਿਮਾਂਡ ਹੈ, ਇਹ ਵੀ ਮੈਂ ਆਪਣੇ ਮਹਿਕਮੇ ਤੋਂ ਬਿਲਕੁਲ ਪੂਰੀ ਕਰਾਊਂਗਾ। ਇੱਥੇ ਆਪਾਂ ਇੱਕ ਬੱਸ ਲਵਾ ਕੇ ਦੇਵਾਂਗੇ। ਹੁਣ ਸਾਡੀਆਂ ਜਿਹੜੀਆਂ ਬੱਸਾਂ ਨਵੀਆਂ ਉਹ ਆਉਣ ਵਾਲੀ ਵੀ ਆ, ਨਵੀਆਂ ਬੱਸਾਂ ਜਿਹੜੀਆਂ ਜਦੋਂ ਪੈਣਗੀਆਂ, ਹੁਣ ਸਾਡੇ ਕੋਲ ਥੋੜ੍ਹੀ ਜਿਹੀ ਸ਼ਾਰਟ ਹੈ ਮਹਿਕਮੇ ਕੋਲ ਬੱਸ ਦੀ, ਇਸ ਕਰਕੇ ਹੋ ਸਕਦੀ ਹੈ ਥੋੜ੍ਹੇ ਦਿਨ ਡਿਲੇ ਹੋ ਜਾਏ, ਪਰ ਮੈਂ ਆਪਣੇ ਵੱਲੋਂ ਮੈਂ ਤੁਹਾਨੂੰ ਪੂਰਾ ਭਰੋਸਾ ਦਿੰਦਾ ਵੀ ਇਹ ਬੱਸ ਬਿਲਕੁਲ ਤੁਹਾਡੀ ਲੱਗੂਗੀ ਜੀ।
ਕੀ ਨਾਂ ਹੈ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਅੱਜ ਪੂਰੀ ਪੰਚਾਇਤ ਵੱਲੋਂ ਰਾਮਨਗਰ ਸੈਣੀਆਂ ਦੀ ਬਲਵਿੰਦਰ ਸਿੰਘ ਝਾੜਵਾਂ PRTC ਕੇ ਚੇਅਰਮੈਨ ਹੈ ਜੀ, ਉਹਨਾਂ ਨੂੰ ਆਪਣੇ ਪੂਰੀ ਪੰਚਾਇਤ ਤੋਂ, ਪੂਰੇ ਨਗਰ ਤੋਂ ਮੰਗ ਪੱਤਰ ਦਿੱਤਾ ਸੀ। ਤਾਂ ਉਹਨਾਂ ਨੇ ਆਪਣਾ PRTC ਬੱਸ ਲਵਾਉਣ ਬਾਰੇ ਉਹਨਾਂ ਨੇ ਮੈਨੂੰ ਪੂਰਾ ਪੂਰਾ ਭਰੋਸਾ ਦਵਾਇਆ ਜੀ ਵੀ ਆਪਣਾ ਬੱਸ ਲੱਗੇਗੀ ਔਰ ਸਾਰਾ ਕੰਮ ਜੋ ਸਾਡੀ ਮੰਗ ਹੈ ਜੀ, ਉਹ ਪੂਰੀ ਹੋਏਗੀ। ਧੰਨਵਾਦ ਜੀ।
ਹਾਂਜੀ, ਕੀ ਨਾਂ ਜੀ?
ਮੈਂ ਗੁਰਪਾਲ ਸਿੰਘ, ਪਿੰਡ ਰਾਮ ਨਗਰ ਸੈਣੀਆ ਜੀ। ਅਸੀਂ ਸਾਰੇ ਹੀ ਇਲਾਕੇ ਦੀ ਕੁਝ ਸਮੱਸਿਆ ਲੈ ਕੇ ਚੇਅਰਮੈਨ ਸਾਹਿਬ ਪੀਆਰਟੀਸੀ ਬਲਵਿੰਦਰ ਸਿੰਘ ਝਾੜਵਾਂ ਜੀ ਕੋਲ ਆਏ। ਠੀਕ ਹੈ ਜੀ, ਉਹਨਾਂ ਨੇ ਸਾਡੀ ਸਮੱਸਿਆਵਾਂ ਸੁਣੀ। ਅਸੀਂ ਉਹਨਾਂ ਨੂੰ ਦੋ ਮੰਗ ਪੱਤਰ ਦਿੱਤੇ। ਇੱਕ ਤਾਂ ਸਾਡੇ ਏਰੀਏ ਤੇ ਜਿਹੜਾ ਮਹਿਮਦਪੁਰ ਟੀ ਪੁਆਇੰਟ ਪੈਂਦਾ, ਉੱਥੇ ਕਰੋਨਾ ਕਾਲ ਦੇ ਵਿੱਚ ਵੀ ਬੱਸ ਸਟੈਂਡ ਚੱਲਦਾ ਹੁੰਦਾ ਸੀ। ਪੰਜਾਬ ਵਾਲੀਆਂ ਬੱਸਾਂ ਇੱਧਰ ਨੂੰ ਰਾਜਪੁਰੇ ਵੱਲ ਮੁੜ ਜਾਂਦੀਆਂ ਸੀ, ਜਿਹੜੀ ਹਰਿਆਣੇ ਵਾਲੀ ਸੀ ਉਹ ਅੰਬਾਲੇ ਵਾਲੇ ਪਾਸੇ ਮੁੜ ਜਾਂਦੀਆਂ ਹੁੰਦੀਆਂ ਸੀ। ਉੱਥੇ ਪਹਿਲਾਂ ਆਰਜ਼ੀ ਇੱਕ ਬੱਸ ਸਟੈਂਡ ਬਣ ਗਿਆ ਸੀ ਤੇ ਅਸੀਂ ਪੂਰੇ ਇਲਾਕੇ ਵੱਲੋਂ ਝਾੜਵਾਂ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਇਹ ਬੱਸ ਸਟਾਪ ਇੱਥੇ ਬਣਾਇਆ ਜਾਵੇ ਤਾਂ ਕਿ ਸਾਨੂੰ ਨਾ ਤਾਂ ਵਾਧੂ ਕਿਰਾਇਆ ਪਵੇ ਤੇ ਨਾ ਹੀ ਸਾਨੂੰ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ ਸਾਡੀ। ਠੀਕ ਆ ਜੀ। ਦੂਸਰਾ ਮੰਗ ਪੱਤਰ ਅਸੀਂ ਦਿੱਤਾ ਕਿ ਪਟਿਆਲੇ ਤੋਂ ਵਾਇਆ ਸ਼ੰਭੂ ਬਾਰਡਰ, ਯਾਨੀ ਮਹਿਮਦਪੁਰ ਟੀ ਪੁਆਇੰਟ, ਘਨੌਰ ਹੁੰਦਾ ਹੋਏ ਇੱਕ ਬੱਸ ਸਾਨੂੰ ਸਾਡੇ ਪਿੰਡਾਂ ਨੂੰ ਲਾਈ ਜਾਵੇ ਤਾਂ ਕਿ ਸਾਡਾ ਪੀਜੀਆਈ ਜਾਣ ਦਾ ਜੋ ਬੱਚੇ ਪੜ੍ਹਨ ਜਾਂ ਚਾਹੁੰਦੇ ਹਨ ਉੱਥੇ ਚੰਡੀਗੜ੍ਹ, ਉੱਥੇ ਉਹ ਪੜ੍ਹ ਸਕਣ ਜਾਂ ਆਪਣਾ ਜ਼ਰੂਰੀ ਕੋਈ ਕੰਮਕਾਜ, ਬਜ਼ੁਰਗ, ਮਹਿਲਾਵਾਂ ਜੋ ਵੀ ਜਿਨ੍ਹਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਉਹ ਉੱਥੇ ਜਾ ਕੇ ਸਰਕਾਰੀ ਬੱਸ ਦੇ ਵਿੱਚ ਆਪਣਾ ਕੰਮ ਕੁਝ ਕਰ ਸਕਣ ਜਾਂ ਸਹੂਲਤਾਂ ਲੈ ਸਕਣ ਜੋ ਵੀ ਪੰਜਾਬ ਗੌਰਮੈਂਟ ਦਿੰਦੀ ਹੈ ਜੀ। ਤੇ ਅਸੀਂ ਇਹਨਾਂ ਨੇ ਦੋਹੇ ਸਾਡੀ ਮੰਗਾਂ ਦਾ ਸਮਰਥਨ ਕੀਤਾ ਤੇ ਸਾਨੂੰ ਭਰੋਸਾ ਦਿਵਾਇਆ ਕਿ ਸਾਰੀ ਮੰਗਾਂ ਸਾਡੀਆਂ ਪੂਰੀ ਕਰਨਗੀਆਂ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ ਸਾਡੀ ਮੰਗਾਂ ਪੂਰੀਆਂ ਕਰਨ ਦਾ, ਤੇ ਸਾਨੂੰ ਪੂਰੀ ਆਸ ਹੈ ਜੀ ਇਹ ਮੰਗਾਂ ਸਾਡੀਆਂ ਪੂਰੀਆਂ ਹੋਣਗੀਆਂ। ਧੰਨਵਾਦ ਜੀ।